ਵਾਹਿਗੁਰੂ ਜੀ, ਅੱਜ ਅਸੀਂ ਆਏ ਸੀ ਗੁਰਦੁਆਰਾ ਭਾਈ ਘਨੱਈਆ ਜੀ, ਜੋ ਕਿ ਅਨੰਦਪੁਰ ਸਾਹਿਬ ਤੋਂ 5 ਤੋਂ 7 ਕਿਲੋਮੀਟਰ ਅੱਗੇ ਹੈ, ਤਾਰਾਗੜ੍ਹ ਗੁਰਦੁਆਰੇ ਦੇ ਬਿਲਕੁਲ ਕਰੀਬ। ਭਾਈ ਘਨੱਈਆ ਜੀ, ਜਿਨ੍ਹਾਂ ਨੂੰ ਸਿੱਖ ਕੌਮ ਦੇ ਵਿੱਚ ਬਹੁਤ ਵੱਡਾ ਮਾਣ ਹਾਸਲ ਹੋਇਆ ਹੈ, ਕਿਉਂਕਿ ਜੰਗ ਯੁੱਧ ਦੇ ਮੈਦਾਨ ਵਿੱਚ ਭਾਈ ਘਨੱਈਆ ਜੀ ਜਿੱਥੇ ਸਿੱਖ ਫੌਜੀਆਂ ਨੂੰ ਪਾਣੀ ਦੀ ਸੇਵਾ ਕਰਦੇ ਪਿਲਾਉਣ ਦੀ, ਉੱਥੇ ਦੁਸ਼ਮਣਾਂ ਦੇ ਫੌਜੀਆਂ ਨੂੰ ਵੀ ਪਾਣੀ ਪਿਲਾਉਣ ਦੀ ਸੇਵਾ ਕਰਦੇ ਸਨ। ਜਦੋਂ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਸ ਭਾਈ ਘਨੱਈਆ ਦੀ ਸ਼ਿਕਾਇਤ ਕੀਤੀ, ਤਦ ਭਾਈ ਘਨੱਈਆ ਜੀ ਨੇ ਕਿਹਾ ਕਿ ਮਹਾਰਾਜ, ਮੈਨੂੰ ਨਹੀਂ ਪਤਾ ਲੱਗਦਾ ਕੌਣ ਆਪਣਾ ਅਤੇ ਕੌਣ ਪਰਾਇਆ, ਕਿਉਂਕਿ ਮੈਨੂੰ ਸਭ ਦੇ ਵਿੱਚੋਂ ਤੁਹਾਡੇ ਦਰਸ਼ਨ ਹੁੰਦੇ ਹਨ। ਤਦ ਭਾਈ ਘਨੱਈਆ ਜੀ ਦੀ ਇਹ ਗੱਲ ਸੁਣ ਕੇ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੜੇ ਖੁਸ਼ ਹੋਏ। ਉਹਨਾਂ ਨੇ ਭਾਈ ਘਨੱਈਆ ਜੀ ਨੂੰ ਕਿਹਾ ਕਿ ਅਸੀਂ ਤੁਹਾਡੀ ਸੇਵਾ ਤੋਂ ਖੁਸ਼ ਹਾਂ ਅਤੇ ਆਹ ਮਲ੍ਹਮ ਦੀ ਡੱਬੀ ਲਓ, ਜੇਕਰ ਕਿਸੇ ਜ਼ਖਮੀ ਦੇ ਫੱਟ ਲੱਗਿਆ ਹੋਵੇਗਾ ਤਾਂ ਤੁਸੀਂ ਉਸਦੇ ਮਲ੍ਹਮ ਲਾ ਕੇ ਫੱਟ ਵੀ ਠੀਕ ਕਰ ਦਿਓ। ਜਿੱਥੇ ਤੁਸੀਂ ਪਾਣੀ ਪਿਲਾਉਣ ਦੀ ਸੇਵਾ ਕਰਦੇ ਹੋ, ਉੱਥੇ ਮਲ੍ਹਮ ਪੱਟੀ ਦੀ ਸੇਵਾ ਵੀ ਕਰਨੀ। ਇਹ ਜਿਹੜੀ ਤੁਸੀਂ ਦੇਖ ਰਹੇ ਹੋ ਪਾਣੀ ਦੀ, ਮਿੱਠੇ ਪਾਣੀ ਦੀ ਛਬੀਲ ਚਸ਼ਮਾ, ਇਹ ਉਹੀ ਚਸ਼ਮਾ ਜਿੱਥੋਂ ਭਾਈ ਘਨੱਈਆ ਜੀ ਜਲ ਭਰਦੇ ਸਨ। ਇਹ ਪੁਰਾਤਨ ਸਥਾਨ ਹੈ ਜਿੱਥੇ ਭਾਈ ਘਨੱਈਆ ਜੀ ਨੇ ਤਪ ਕੀਤਾ। ਵੀਡੀਓ ਵਿੱਚ ਦੇਖ ਸਕਦੇ ਹੋ, ਅੱਜ ਵੀ ਉਸੇ ਤਰ੍ਹਾਂ ਇਹ ਮੌਜੂਦ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਘਨੱਈਆ ਜੀ ਦਾ ਉਹ ਪਵਿੱਤਰ ਡੋਲ ਅਤੇ ਚਮੜੇ ਦੀ ਮਸਕ ਜਿਸ ਦੇ ਵਿੱਚ ਪਾਣੀ ਹੁੰਦਾ ਸੀ, ਉਹ ਵੀ ਉਸੇ ਤਰ੍ਹਾਂ ਅੱਜ ਵੀ ਮੌਜੂਦ ਹੈ। ਸੰਗਤਾਂ ਉਸ ਡੋਲ ਅਤੇ ਉਸ ਮਸਕ ਦੇ ਦਰਸ਼ਨ ਗੁਰਦੁਆਰਾ ਸਾਹਿਬ ਦੇ ਅੰਦਰ ਦਰਬਾਰ ਸਾਹਿਬ ਵਿੱਚ ਕਰਦੀਆਂ ਹਨ। ਤੁਸੀਂ ਗੁਰਦੁਆਰਾ ਸਾਹਿਬ ਦੀ ਇਮਾਰਤ ਦੇਖ ਸਕਦੇ ਹੋ, ਬਹੁਤ ਹੀ ਰਮਣੀਕ ਜਗ੍ਹਾ 'ਤੇ, ਬਿਲਕੁਲ ਪਹਾੜਾਂ ਦੇ ਵਿੱਚ, ਜਿੱਥੇ ਸਿੱਖਾਂ ਦੇ 5 ਕਿਲ੍ਹੇ ਆਨੰਦਗੜ੍ਹ, ਲੋਹਗੜ੍ਹ ਅਤੇ ਤਾਰਾਗੜ੍ਹ, ਜੋ ਸਿੱਖਾਂ ਦਾ ਅਖੀਰਲਾ ਗੜ੍ਹ ਸੀ, ਅਖੀਰਲਾ ਕਿਲ੍ਹਾ ਸੀ ਪਹਾੜੀ ਰਾਜਿਆਂ ਵੱਲ, ਅਖੀਰਲੀ ਚੌਂਕੀ ਸੀ ਫੌਜੀ, ਉਸ ਤੋਂ 2 ਕਿਲੋਮੀਟਰ ਅੱਗੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਸੰਗਤਾਂ ਹੋਲੇ ਮਹੱਲੇ ਦਰਸ਼ਨ ਕਰਨ ਆਉਂਦੀਆਂ ਹਨ ਅਤੇ ਇਸ ਜਗ੍ਹਾ 'ਤੇ ਦਰਸ਼ਨ ਮੇਲੇ ਕਰਦੀਆਂ ਹਨ। ਆਪ ਜੀ ਵੀ ਕਮੈਂਟ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਜੋ ਸੰਗਤਾਂ ਨੂੰ ਇਸ ਗੁਰਦੁਆਰੇ ਬਾਰੇ ਜੋ ਨਹੀਂ ਆਉਂਦੀਆਂ ਉਹ ਵੀ ਦਰਸ਼ਨ ਮੇਲੇ ਕਰਨ ਆਉਣ ਅਤੇ ਆਪਣਾ ਜੀਵਨ ਸਫਲ ਕਰਨ। ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।